ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਜਿਵੇਂ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਜੀ, ਇਹ ਕੱਦੂ ਦੀਆਂ ਵੇਲਾਂ ਨੇ। ਤੇ ਜਿਵੇਂ ਆਪਾਂ ਕੱਦੂ ਦੀਆਂ ਇਹ ਵੇਲਾਂ ਲਾਉਂਦੇ ਆ, ਤੇ ਆਪਾਂ ਜ਼ਿਆਦਾਤਰ ਦੇਖਦੇ ਆ ਵੀ ਆਪਾਂ ਇੰਨੀ ਮਿਹਨਤ ਕਰਕੇ ਤੇ ਇਹ ਵੇਲਾਂ ਲਾਉਂਦੇ ਆ, ਪਰ ਜਿਹੜੀਆਂ ਇਹ ਵੇਲਾਂ ਨੇ ਖਾਲੀ ਕੱਦ ਕਰ ਜਾਂਦੀਆਂ ਨੇ, ਯਾਨੀ ਕਿ ਗਰੋਥ ਕਰ ਜਾਂਦੀਆਂ ਨੇ, ਤਾਂ ਇਹਦੇ ਤੇ ਕਈ ਵਾਰਾਂ ਫਲ ਨਹੀਂ ਲੱਗਦਾ ਤੇ ਇਕੱਲੇ ਫੁੱਲ ਹੀ ਲੱਗਦੇ ਹਨ। ਜਿਹੜੇ ਉਹ ਫੁੱਲ ਨੇ, ਉਹ ਮੇਲ ਫੁੱਲ ਲੱਗਦੇ ਨੇ ਤੇ ਫੀਮੇਲ ਫੁੱਲ ਨਹੀਂ ਲੱਗਦੇ। ਤੇ ਆਪਾਂ ਤੁਹਾਨੂੰ ਇਹਦਾ ਦੱਸਾਂਗੇ ਕਾਰਨ ਵੀ ਇਹਦਾ ਕਾਰਨ ਕੀ ਹੁੰਦਾ ਹੈ, ਕਿਹੜੇ ਕਾਰਨ ਤੋਂ ਫਲ ਨਹੀਂ ਲੱਗਦਾ, ਯਾਨੀ ਕਿ ਫੀਮੇਲ ਫੁੱਲ ਨਹੀਂ ਲੱਗਦੇ। ਤੇ ਸਭ ਤੋਂ ਪਹਿਲਾ ਜਿਹੜਾ ਕਾਰਨ ਹੁੰਦਾ ਜੀ, ਉਹ ਕਾਰਨ ਹੁੰਦਾ ਜੀ ਪਾਣੀ ਦਾ। ਵੀ ਕਈ ਵਾਰ ਆਪਾਂ ਜਿਹੜੀ ਆਪਣੀ ਇਹ ਕੱਦੂ ਦੀ ਵੇਲ ਹੁੰਦੀ ਹੈ, ਆਪਾਂ ਇਹਨੂੰ ਟਾਈਮ ਟੂ ਟਾਈਮ ਪਾਣੀ ਨਹੀਂ ਲਾਉਂਦੇ ਤੇ ਉਹਦੀ ਕਮੀ ਆਉਣ ਕਰਕੇ ਵੀ, ਇਹਦੇ ਕਰਕੇ ਇਹ ਜਿਹੜੀ ਵੇਲ ਹੈ ਆਪਣੀ, ਇਹਦੇ ਤੇ ਫਲ ਨਹੀਂ ਲੱਗਦੇ। ਤੇ ਦੂਜਾ ਜਿਹੜਾ ਕਾਰਨ ਹੁੰਦਾ ਜੀ, ਉਹ ਕਾਰਨ ਹੁੰਦਾ ਜੀ ਮਿੱਟੀ ਦਾ। ਮਿੱਟੀ ਦੇ ਵਿੱਚ ਜਿਹੜੀ ਕਮੀ ਹੈ, ਮੈਕਰੋ ਨਿਊਟਰੀਐਂਟ ਦੀ ਕਮੀ ਆ ਜਾਂਦੀ ਹੈ ਤੇ ਦੂਜੀ ਕਮੀ ਹੁੰਦੀ ਹੈ ਜੀ ਪੋਟਾਸ਼ੀਅਮ ਦੀ, ਯਾਨੀ ਕਿ ਪੋਟਾਸ ਦੀ। ਇਹ ਦੋਵੇਂ ਕਮੀਆਂ ਨੇ ਜਿਹੜੀਆਂ ਮਿੱਟੀ ਦੇ ਵਿੱਚ ਆਉਣ ਕਰਕੇ, ਇਹਦੇ ਕਰਕੇ ਵੀ ਜਿਹੜੀ ਆਪਣੀ ਵੇਲ ਹੈ, ਇਹਦੇ ਤੇ ਫਲ ਨਹੀਂ ਲੱਗਦਾ ਤੇ ਖਾਲੀ ਵਾਧਾ ਕਰਦੀ ਰਹਿੰਦੀ ਹੈ। ਤੇ ਆਪਾਂ ਅੱਜ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸਾਂਗੇ ਵੀ ਜਿਹੜੀ ਆਪਣੀ ਇਹ ਵੇਲ ਹੈ, ਇਹਦੇ ਤੇ ਜਿਹੜੇ ਫੀਮੇਲ ਫੁੱਲ ਵੀ ਆਉਣਗੇ ਤੇ ਉਸ ਤੋਂ ਬਾਅਦ ਜਿਹੜੇ ਮਤਲਬ ਫਲ ਨੇ ਬਹੁਤ ਜ਼ਿਆਦਾ ਲੱਗਣਗੇ ਤੇ ਜਿਹੜੀ ਵੇਲ ਹੈ ਉਹ ਕੱਦੂਆਂ ਨਾਲ ਭਰ ਜੂਗੀ, ਤਾਂ ਜਿੰਨੀ ਮਰਜ਼ੀ ਤੁਸੀਂ ਸਬਜ਼ੀ ਵਰਤੀ ਜਾਇਓ। ਤੇ ਜਿਹੜਾ ਆਪਾਂ ਉਹ ਤਰੀਕਾ ਤਿਆਰ ਕੀਤਾ ਜੀ, ਉਹ ਆਪਾਂ ਤਿਆਰ ਕੀਤਾ ਜੀ ਇਹ ਲਿਕੁਇਡ ਫਰਟੀਲਾਈਜ਼ਰ, ਇਹ ਘੋਲ ਤਿਆਰ ਕੀਤਾ ਹੈ। ਇਹ ਜਿਹੜਾ ਘੋਲ ਹੈ, ਇਹ ਜਿਹੜੀਆਂ ਆਪਣੀਆਂ ਕੱਦੂ ਦੀਆਂ ਵੇਲਾਂ ਨੇ, ਇਹਨਾਂ ਦੇ ਉੱਪਰ ਜਾਦੂ ਵਾਂਗੂ ਕੰਮ ਕਰਦਾ ਹੈ ਤੇ ਬਹੁਤ ਹੀ ਜ਼ਿਆਦਾ ਇਹ ਘੋਲ ਹੈ ਲਾਹੇਵੰਦ ਹੈ ਤੇ ਜਿਹੜੀਆਂ ਵੇਲਾਂ ਨੇ ਉਹਦੀ ਗਰੋਥ ਵੀ ਬਹੁਤ ਸਹੀ ਵੱਧਦੀ ਹੈ ਤੇ ਉਹਨੂੰ ਫਲ ਵੀ ਬਹੁਤ ਜ਼ਿਆਦਾ ਲੱਗਦਾ ਹੈ। ਤੇ ਆਜੋ ਜੀ, ਸਾਡੇ ਨਾਲ ਬਣ ਕੇ ਰਿਹਾ ਜੇ, ਤੁਹਾਨੂੰ ਦੱਸਦੇ ਹਾਂ ਵੀ ਇਹ ਘੋਲ ਕਿਵੇਂ ਤਿਆਰ ਕੀਤਾ ਹੈ ਤੇ ਕਿਹੜੀ ਚੀਜ਼ ਨਾਲ ਇਹ ਤਿਆਰ ਹੁੰਦਾ ਹੈ। ਤੇ ਬਿਲਕੁਲ ਆਰਗੈਨਿਕ ਤੇ ਦੇਸੀ ਹੈ, ਕੋਈ ਇਹਦੇ ਵਿੱਚ ਕੈਮੀਕਲ, ਕੋਈ ਸਪਰੇਅ ਨਹੀਂ ਯੂਜ਼ ਕੀਤੀ ਤੇ ਇਹਦਾ ਕੋਈ ਨੁਕਸਾਨ ਵੀ ਨਹੀਂ, ਆਪਣੇ ਲਈ ਫਾਇਦਾ ਹੀ ਹੈ। ਤੇ ਆਜੋ ਜੀ, ਫਿਰ ਤੁਹਾਨੂੰ ਦੱਸਦੇ ਹਾਂ ਇਹ ਘੋਲ ਆਪਾਂ ਕਿਵੇਂ ਤਿਆਰ ਕੀਤਾ ਹੈ। ਤੇ ਸਭ ਤੋਂ ਪਹਿਲਾਂ ਲੈਣੀ ਹੈ ਜੀ ਆਪਾਂ ਸਰ੍ਹੋਂ ਦੀ ਖਲ, ਤੇ 250 ਗ੍ਰਾਮ ਲਵਾਂਗੇ ਸਰ੍ਹੋਂ ਦੀ ਖਲ। ਤੇ ਇਸ ਨੂੰ ਆਪਾਂ ਕਿਸੇ ਖੁੱਲ੍ਹੇ ਭਾਂਡੇ ਵਿੱਚ ਪਾ ਲੈਣਾ ਹੈ। ਤੇ ਖੁੱਲ੍ਹੇ ਭਾਂਡੇ ਵਿੱਚ ਪਾਉਣ ਤੋਂ ਬਾਅਦ ਇਸ ਵਿੱਚ 5 ਲੀਟਰ ਪਾਣੀ ਪਾ ਦੇਣਾ ਹੈ। ਤੇ 5 ਲੀਟਰ ਪਾਣੀ ਪਾਉਣ ਤੋਂ ਬਾਅਦ ਇਸ ਨੂੰ ਆਪਾਂ ਕਿਸੇ ਛਾਂਦਾਰ ਜਗ੍ਹਾ ਵਿੱਚ ਰੱਖ ਦੇਣਾ ਹੈ। ਯਾਦ ਰਵੇ ਵੀ ਕਿ ਇਹਨੂੰ ਕਿਤੇ ਧੁੱਪੇ ਨਹੀਂ ਧਰਨਾ, ਛਾਵੇਂ ਰੱਖਣਾ ਹੈ। ਤੇ ਉਸ ਤੋਂ ਬਾਅਦ ਆਪਾਂ ਇਸ ਨੂੰ ਕੱਪੜੇ ਦੇ ਨਾਲ ਢੱਕ ਦੇਣਾ ਹੈ। ਇਹਨੂੰ ਢੱਕਣ ਦੇ ਨਾਲ ਨਹੀਂ ਢੱਕਣਾ, ਨਹੀਂ ਤਾਂ ਇਸ ਵਿੱਚ ਗੈਸ ਬਣ ਜਾਏਗੀ। ਤਾਂ ਹੀ ਆਪਾਂ ਇਸ ਉੱਪਰ ਕੱਪੜਾ ਦਿੱਤਾ ਹੈ ਤਾਂ ਕਿ ਇਸ ਨੂੰ ਹਵਾ ਪੈਂਦੀ ਰਵੇ।
ਤੇ ਉਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਕਰਨਾ ਹੈ ਜੀ, ਆਪਾਂ ਕੋਈ ਲੈ ਲੈਣਾ ਡੰਡਾ ਤੇ ਦਿਨ ਦੇ ਵਿੱਚ ਦੋ ਵਾਰੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਹੈ, ਤਾਂ ਕਿ ਜਿਹੜੀ ਇਹ ਸਰ੍ਹੋਂ ਦੀ ਖਲ ਹੈ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤੇ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਫਿਰ ਇਸ ਦੇ ਉੱਪਰ ਕੱਪੜਾ ਦੇ ਕੇ ਤਾਂ ਇਸ ਨੂੰ ਆਪਾਂ 48 ਘੰਟਿਆਂ ਦੇ ਲਈ ਰੱਖ ਦੇਣਾ ਹੈ। ਤੇ 48 ਘੰਟਿਆਂ ਤੋਂ ਬਾਅਦ ਜਿਹੜਾ ਆਪਣਾ ਘੋਲ ਹੈ, ਇਹ ਬਣ ਕੇ ਤਿਆਰ ਹੋ ਜਾਏਗਾ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਸਰ੍ਹੋਂ ਦੀ ਖਲ ਦਾ ਜਿਹੜਾ ਆਪਾਂ ਘੋਲ ਤਿਆਰ ਕੀਤਾ, ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਜਿਹੜਾ ਅਗਲਾ ਕੰਮ ਕਰਨਾ ਹੈ ਜੀ, ਉਹ ਕੰਮ ਕਰਨਾ ਹੈ ਜੀ, ਆਪਾਂ ਡੰਡਾ ਲੈ ਕੇ ਫੇਰ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਹੈ, ਯਾਨੀ ਕਿ ਆਪਾਂ ਇਹਨੂੰ ਮਿਕਸ ਕਰ ਲੈਣਾ ਹੈ। ਤੇ ਮਿਕਸ ਕਰਨ ਤੋਂ ਬਾਅਦ ਫੇਰ ਆਪਾਂ ਲੈਣਾ ਹੈ ਜੀ ਉਹੀ 1 ਲੀਟਰ ਦਾ ਮੱਗ। ਤੇ ਇਹ ਮੱਗ ਲੈਣ ਤੋਂ ਬਾਅਦ ਇਹ ਆਪਾਂ 1 ਲੀਟਰ ਇਹ ਘੋਲ ਲੈ ਲੈਣਾ ਹੈ। 1 ਲੀਟਰ ਘੋਲ ਇਹ ਆਪਾਂ ਇਸ ਤਰ੍ਹਾਂ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੈਣਾ ਹੈ। ਤੇ ਆਪਾਂ ਹੁਣ ਇਹਦੇ ਵਿੱਚ 10 ਲੀਟਰ ਯਾਨੀ ਕਿ ਪਾਣੀ ਮਿਕਸ ਕਰਾਂਗੇ ਇਹਦੇ ਵਿੱਚ। ਤੇ ਆਪਾਂ ਇਹ 1 ਲੀਟਰ ਦੇ ਵਿੱਚ 10 ਲੀਟਰ ਪਾਣੀ ਮਿਕਸ ਕਰਕੇ ਤੇ ਆਪਾਂ ਇਹ ਘੋਲ ਕਰ ਲਿਆ ਜੀ ਤਿਆਰ। ਹੁਣ ਤਿਆਰ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅਗਲਾ ਸਟੈਪ ਵੀ ਆਪਾਂ ਇਹਨੂੰ ਵੇਲਾਂ ਤੇ ਇਸਤੇਮਾਲ ਕਿਵੇਂ ਕਰਨਾ ਹੈ। ਤੇ ਉਹਦੇ ਲਈ ਆਪਾਂ ਕੀ ਕਰਨਾ ਹੈ ਜੀ, ਆਪਾਂ ਇੱਕ ਵੇਲ ਲਈ ਆਪਾਂ ਇਸ ਨੂੰ 200 ml ਇੱਕ ਵੇਲ ਤੇ ਪਾਉਣਾ ਹੈ। ਤੇ ਜਿਹੜਾ ਇਹ ਗਲਾਸ ਹੁੰਦਾ ਆਪਾਂ ਘਰ ਵਰਤਦੇ ਹਾਂ ਚਾਹ ਪੀਣ ਲਈ, ਇਹਦੇ ਵਿੱਚ 100 ml ਪਾਣੀ ਪੈਂਦਾ ਹੈ, ਕਿਉਂਕਿ ਜਿਹੜੀ ਆਪਣੀ ਮਿਣਤੀ ਹੈ ਉਹ ਸੌਖੀ ਹੋ ਜਾਂਦੀ ਹੈ। ਕਈ ਵਾਰ ਅਗਲਾ ਆਂਹਦਾ ਹੈ ਵੀ ਪੈਮਾਨਾ ਕਿੱਥੋਂ ਲਵਾਂਗੇ, ਤੇ ਪੈਮਾਨਾ ਜਿਹੜਾ ਸਭ ਤੋਂ ਵਧੀਆ ਦੇਸੀ ਪੈਮਾਨਾ ਇਹ ਆਪਾਂ ਵਰਤ ਸਕਦੇ ਹਾਂ। ਇਹ ਗਲਾਸ ਜਿਹੜਾ ਛੋਟਾ ਹੈ, ਇਹ 100 ml ਦਾ ਹੈ, 100 ml ਇਹਦੇ 'ਚ ਪਾਣੀ ਪੈਂਦਾ, ਯਾਨੀ ਕਿ ਦੋ ਗਲਾਸ ਪਾ ਕੇ ਆਪਾਂ ਇੱਕ ਵੱਡੀ ਵੇਲ ਤੇ ਇਹ ਵਰਤ ਸਕਦੇ ਹਾਂ। ਤੇ ਆ ਜਾਓ ਜੀ, ਆਪਾਂ ਫਿਰ ਹੁਣ ਤੁਹਾਨੂੰ ਦੱਸਦੇ ਹਾਂ ਵੀ ਵੇਲ ਨਾਲ ਇਹ ਜਿਹੜਾ ਆਪਣਾ ਘੋਲ ਹੈ, ਯਾਨੀ ਕਿ ਸਰਸੋਂ ਦੀ ਖਲ ਦਾ ਫਰਟੀਲਾਈਜ਼ਰ, ਦੇਸੀ ਖਾਦ ਬਣਾਈ ਆ, ਉਹ ਕਿਵੇਂ ਵਰਤਣੀ ਹੈ। ਤੇ ਆ ਜਾਓ ਜੀ ਸਾਡੇ ਨਾਲ, ਆਪਾਂ ਤੁਹਾਨੂੰ ਦੱਸਦੇ ਹਾਂ ਵਰਤਣ ਦਾ ਤਰੀਕਾ। ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਨਾ ਹੈ ਜੀ, ਉਹ ਆਪਾਂ ਕੰਮ ਇਹ ਕਰਨਾ ਹੈ, ਜਿਵੇਂ ਆਪਾਂ ਦੇਖ ਸਕਨੇ ਹਾਂ ਵੀ ਇਹ ਆਪਣੇ ਕੱਦੂ ਦੀ ਵੇਲ ਹੈ ਤੇ ਇਸ ਦੇ ਨਾਲੋਂ ਜਿਵੇਂ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਘਾਹ ਜਾਂ ਕੋਈ ਬੂਟੀ ਉੱਗੀ ਹੈ, ਤਾਂ ਆਪਾਂ ਇਸ ਤਰ੍ਹਾਂ ਉਸ ਨੂੰ ਪੱਟ ਕੇ ਤਾਂ ਉਸ ਦੀ ਪਹਿਲਾਂ ਸਫਾਈ ਕਰ ਲੈਣੀ ਹੈ। ਤੇ ਸਫਾਈ ਕਰਨ ਤੋਂ ਬਾਅਦ ਜਿਹੜਾ ਫਿਰ ਆਪਾਂ ਅੱਗੇ ਕੰਮ ਕਰਨਾ ਹੈ ਜੀ, ਉਹ ਕੰਮ ਇਹ ਕਰਨਾ ਹੈ ਵੀ ਜਿਵੇਂ ਦੇਖ ਸਕਦੇ ਹਾਂ ਵੀ ਇਹ ਕੱਦੂ ਦੀ ਵੇਲ ਦੀ ਇੱਥੇ ਜੜ੍ਹ ਹੁੰਦੀ ਹੈ ਤੇ ਆਪਾਂ ਜਿਹੜੀ ਗਡਾਈ ਹੈ ਇਹਦੇ ਨਾਲੋਂ ਗਡਾਈ ਨਹੀਂ ਕਰਨੀ, ਕਿਉਂਕਿ ਜੇ ਆਪਾਂ ਇਹਦੀ ਗਡਾਈ ਇੱਥੋਂ ਨਾਲੋਂ ਕਰਾਂਗੇ ਤਾਂ ਇਸ ਦੀ ਜੜ੍ਹ ਵੱਢੀ ਜਾ ਸਕਦੀ ਹੈ ਤੇ ਜਿਹੜੀ ਕੱਦੂ ਦੀ ਵੇਲ ਹੈ ਉਹ ਸੁੱਕ ਸਕਦੀ ਹੈ। ਤੇ ਇਸ ਕਰਕੇ ਜਿਹੜੀ ਕੱਦੂ ਦੀ ਗਡਾਈ ਹੈ ਇਹਦੀ ਵੇਲ ਦੀ, ਉਹ ਥੋੜ੍ਹੀ ਜਿਹੀ ਆਪਾਂ ਇੱਥੋਂ ਹਟ ਕੇ ਕਰਾਂਗੇ, ਦੂਰੋਂ ਕਰਨੀ ਹੈ। ਤੇ ਗਡਾਈ ਕਰਨ ਤੋਂ ਬਾਅਦ ਤੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਜਿਹੜੀ ਮਤਲਬ ਗਡਾਈ ਹੈ, ਜਿਹੜੀ ਇਹ ਮਿੱਟੀ ਹੈ, ਇਹਨੂੰ ਘੱਟੋ ਘੱਟ 2-3 ਦਿਨ ਪਹਿਲਾਂ ਪਾਣੀ ਲਾਇਆ ਹੋਵੇ ਵੀ ਜ਼ਿਆਦਾ ਗਿੱਲੀ ਨਾ ਹੋਵੇ। ਤੇ ਜਿਵੇਂ ਦੇਖ ਸਕਦੇ ਹੋ, ਆਪਣੇ ਵਾਲੀ ਮਿੱਟੀ ਇੰਨੀ ਬਾਹਲੀ ਗਿੱਲੀ ਨਹੀਂ ਹੈਗੀ, ਕਿਉਂਕਿ ਜਿਹੜੀ ਆਪਾਂ ਮਤਲਬ ਸਰ੍ਹੋਂ ਦੇ ਖਲ ਦੀ ਆਪਾਂ ਮਤਲਬ ਜਿਹੜਾ ਖਾਦ ਬਣਾਈ ਹੈ, ਘੋਲ ਤਿਆਰ ਕੀਤਾ ਹੈ, ਜਿਹੜਾ ਆਪਾਂ ਇਹਦੇ ਨਾਲ ਪਾਉਣਾ ਹੈ, ਫਿਰ ਉਹ ਥੱਲੇ ਜੜ੍ਹ ਤੱਕ ਨਹੀਂ ਜਾਣਾ ਤੇ ਇਸ ਕਰਕੇ ਜਿਹੜੀ ਆਪਣੀ ਕੱਦੂ ਦੀ ਵੇਲ ਹੈ, ਉੱਤੇ ਅਸਰ ਨਹੀਂ ਕਰਨਾ, ਨਮੀ ਹੋਣ ਕਰਕੇ ਉੱਪਰ ਹੀ ਰਹਿ ਜਾਏਗਾ। ਤੇ ਇਸ ਕਰਕੇ ਜਿਹੜਾ ਪਾਣੀ ਹੈ, ਉਹ 2-3 ਦਿਨ ਪਹਿਲਾਂ ਲਾਇਆ ਹੋਏ ਤੇ ਤਾਂ ਕਰਕੇ ਜਿਹੜੀ ਆਪਣੀ ਮਿੱਟੀ ਹੈ, ਉਹ ਸੁੱਕੀ ਹੋਵੇ ਤੇ ਜ਼ਿਆਦਾ ਨਮੀ ਨਾ ਹੋਵੇ। ਤਾਂ ਇਸ ਦੀ ਗੋਡੀ ਕਰਨ ਤੋਂ ਬਾਅਦ ਆਪਾਂ 2-3 ਇੰਚ ਦੀ ਗੋਡੀ ਕਰ ਲੈਣੀ ਹੈ ਤੇ ਗੋਡੀ ਕਰਨ ਤੋਂ ਬਾਅਦ ਤੇ ਇਸ ਤਰ੍ਹਾਂ ਆਪਾਂ ਆਲੇ ਦੁਆਲੇ ਖੱਡਾ ਜਿਹਾ ਬਣਾ ਲੈਣਾ ਹੈ। ਘੱਟੋ ਘੱਟ 2 ਇੰਚ ਦਾ ਖੱਡਾ ਹੋਣਾ ਚਾਹੀਦਾ ਹੈ। ਤੇ ਤੁਸੀਂ ਜਿਹੜੀ ਆ ਚੀਜ਼ ਮੇਰੇ ਹੱਥ ਵਿੱਚ ਵੇਖ ਰਹੇ ਹੋ, ਇਹ ਚੀਜ਼ ਹੈ ਜੀ ਚੁੱਲ੍ਹੇ ਦੀ ਰਾਖ, ਯਾਨੀ ਕਿ ਜਿਹਨੂੰ ਸਵਾਹ ਵੀ ਕਹਿੰਦੇ ਨੇ। ਤੇ ਜਿਵੇਂ ਆਪਾਂ ਕਿਹਾ ਸੀ ਵੀ ਮਿੱਟੀ ਦੇ ਵਿੱਚ ਜਿਹੜੀ ਕਮੀ ਆਉਂਦੀ ਹੈ ਮੈਕਰੋ ਨਿਊਟਰੀਐਂਟ ਦੀ, ਤੇ ਦੂਜੀ ਆਉਂਦੀ ਹੈ ਜੀ, ਜਿਵੇਂ ਆਪਾਂ ਕਿਹਾ ਸੀ ਵੀ ਪੋਟਾਸ਼ੀਅਮ ਦੀ, ਯਾਨੀ ਕਿ ਪੋਟਾਸ ਦੀ। ਤੇ ਜਿਹੜੀ ਆਪਾਂ ਪੋਟਾਸ ਦੀ ਕਮੀ ਪੂਰੀ ਕਰਨੀ ਹੈ, ਉਹ ਆਪਾਂ ਪੂਰੀ ਕਰਾਂਗੇ ਜੀ ਇਹਦੇ ਨਾਲ, ਚੁੱਲ੍ਹੇ ਦੀ ਰਾਖ ਨਾਲ, ਕਿਉਂਕਿ ਇਹਦੇ ਵਿੱਚ ਜਿਹੜੀ ਮਤਲਬ ਪੋਟਾਸ਼ੀਅਮ ਯਾਨੀ ਕਿ ਪੋਟਾਸ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਆਪਾਂ ਸਿਰਫ ਇੱਕ ਮੁੱਠੀ, ਯਾਨੀ ਕਿ ਜਿੰਨੀ ਇਹ ਮੁੱਠ ਦੇ ਵਿੱਚ ਆ ਜੇ, ਚੁੱਲ੍ਹੇ ਦੀ ਰਾਖ ਲੈਣੀ ਹੈ ਤੇ ਆਪਾਂ ਇੱਥੇ ਇਸ ਤਰ੍ਹਾਂ ਨਾਲ ਨਾਲ ਪਾ ਲੈਣੀ ਹੈ। ਥੋੜ੍ਹੀ ਜਿਹੀ ਘੱਟ ਵੀ ਚਾਹੋ ਤਾਂ ਇਹਦੋਂ ਘੱਟ ਵੀ ਪਾ ਸਕਦੇ ਹੋ, ਪਰ ਇਹਦਾ ਨੁਕਸਾਨ ਨਹੀਂ ਜੇਕਰ ਵੱਧ ਵੀ ਪੈ ਜੇ। ਤੇ ਇਹ ਪਾਉਣ ਤੋਂ ਬਾਅਦ ਫਿਰ ਆਪਾਂ ਕੀ ਕਰਨਾ ਹੈ, ਚੁੱਲ੍ਹੇ ਦੀ ਰਾਖ ਪਾਉਣ ਤੋਂ ਬਾਅਦ ਫਿਰ ਆਪਾਂ ਜਿਹੜਾ ਉਹ ਸਰ੍ਹੋਂ ਦੀ ਖਲ ਦਾ ਘੋਲ ਤਿਆਰ ਕੀਤਾ ਫਰਟੀਲਾਈਜ਼ਰ, ਫਿਰ ਆਪਾਂ ਇਸ ਤਰ੍ਹਾਂ ਇਹਦੇ ਨਾਲ ਪਾ ਦੇਣਾ ਹੈ। ਤੇ ਇਹ ਨਾਲ ਇਸ ਤਰ੍ਹਾਂ ਪਾ ਦੇਣਾ ਆਪਾਂ। ਤੇ ਫਿਰ ਆਪਾਂ ਕੀ ਕਰਨਾ ਹੈ ਜੀ, ਜਦੋਂ ਆਪਾਂ ਇਹ ਘੋਲ ਪਾ ਲਿਆ ਤੇ ਨਾਲ ਆਪਾਂ ਇਹ ਚੁੱਲ੍ਹੇ ਦੀ ਰਾਖ ਪਾ ਲਈ, ਉਸ ਤੋਂ ਬਾਅਦ ਆਪਾਂ ਮਿੱਟੀ ਦੇ ਨਾਲ ਇਸ ਤਰ੍ਹਾਂ ਉੱਪਰੋਂ ਇਹਨੂੰ ਢੱਕ ਦੇਣਾ ਹੈ ਤੇ ਇਸ ਤਰ੍ਹਾਂ ਇਹਨੂੰ ਉੱਪਰੋਂ ਬੰਦ ਕਰ ਦੇਣਾ ਹੈ। ਤੇ ਬੰਦ ਕਰਨ ਤੋਂ ਬਾਅਦ ਹੁਣ ਆਪਾਂ ਜਿਹੜਾ ਕੰਮ ਕਰਨਾ ਹੈ ਜੀ, ਘੱਟੋ ਘੱਟ 2-3 ਦਿਨ ਆਪਾਂ ਇਹਨੂੰ ਪਾਣੀ ਨਹੀਂ ਲਾਉਣਾ, ਬਿਲਕੁਲ ਇਸੇ ਤਰ੍ਹਾਂ ਹੀ ਰਹਿਣ ਦੇਣਾ ਹੈ, ਕਿਉਂਕਿ ਜੇਕਰ ਆਪਾਂ ਪਾਣੀ ਲਾ ਦਿੱਤਾ ਤਾਂ ਇਹਨੇ ਅਸਰ ਨਹੀਂ ਕਰਨਾ ਤੇ ਜਿਹੜੀ ਆਪਣੀ ਵੇਲ ਹੈ ਉਹਨੂੰ ਪੋਸ਼ਕ ਤੱਤ ਨਹੀਂ ਮਿਲਣੇ। ਤੇ ਇਸ ਤਰ੍ਹਾਂ ਇਹਨੂੰ ਸਾਰੀ ਨੂੰ ਉੱਪਰੋਂ ਬੰਦ ਕਰ ਦੇਣਾ ਹੈ ਤੇ ਇਹਨੂੰ ਇਸੇ ਤਰ੍ਹਾਂ ਹੀ ਛੱਡ ਦੇਣਾ ਹੈ। ਤੇ ਇੱਕ ਗੱਲ ਹੋਰ ਹੈ ਵੀ ਜੇਕਰ ਇਹ ਪਾਉਣ ਤੋਂ ਬਾਅਦ ਜੇਕਰ ਇੱਥੇ ਉੱਪਰ ਫੰਗਸ ਲੱਗ ਜੇ ਤਾਂ ਉਹਦੇ ਤੋਂ ਘਬਰਾਉਣ ਦੀ ਲੋੜ ਨਹੀਂ। ਜਿਹੜੀ ਫੰਗਸ ਹੈ ਉਹ ਨੁਕਸਾਨ ਨਹੀਂ ਕਰਦੀ ਆਪਣੀ ਵੇਲ ਦਾ ਤੇ ਉਹ ਤੋਂ ਡਰਨ ਦੀ ਲੋੜ ਨਹੀਂ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕਈ ਵਾਰ ਉੱਪਰ ਉੱਲੀ ਜਿਹੀ ਲੱਗ ਜਾਂਦੀ ਹੈ, ਉਹ ਉੱਲੀ ਜਿਹੜੀ ਹੈ ਨੁਕਸਾਨਦੇਹ ਨਹੀਂ ਹੁੰਦੀ ਤੇ ਨੁਕਸਾਨ ਕੋਈ ਨਹੀਂ ਕਰਦੀ। ਤੇ ਜਿਹੜਾ ਇਹ ਸਰ੍ਹੋਂ ਦੀ ਖਲ ਦਾ ਆਪਾਂ ਫਰਟੀਲਾਈਜ਼ਰ ਤਿਆਰ ਕੀਤਾ ਜੀ, ਇਹਨੂੰ ਸ਼ੁਰੂ ਤੋਂ ਇਸਤੇਮਾਲ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ। ਜਦੋਂ ਆਪਾਂ ਵੇਲ ਲਾ ਦੇਣੀ ਹੈ ਜੀ, ਕੱਦੂ ਦੀ ਵੇਲ ਲਾਉਣੀ ਹੈ, ਤੇ ਜਦੋਂ ਉਹ 15 ਦਿਨਾਂ ਦੀ ਹੋ ਜੂਗੀ, ਉਸ ਤੋਂ ਬਾਅਦ ਆਪਾਂ ਇਸ ਨੂੰ ਇਸਤੇਮਾਲ ਕਰਨਾ ਹੈ ਜੀ। ਤੇ ਇਸਤੇਮਾਲ ਕਰਨਾ ਹੈ ਜੀ 100 ml।
ਤੇ ਜਦੋਂ ਵੇਲ ਫਿਰ ਆਪਣੀ 40-45 ਦਿਨਾਂ ਦੀ ਹੋ ਜੂਗੀ, ਉਸ ਤੋਂ ਬਾਅਦ ਆਪਾਂ ਇਸਤੇਮਾਲ ਕਰਨਾ ਹੈ ਜੀ 200 ml। ਤੇ 15 ਤੋਂ 20 ਦਿਨਾਂ ਤੋਂ ਬਾਅਦ ਆਪਾਂ ਇਸ ਨੂੰ ਇਸਤੇਮਾਲ ਕਰਦੇ ਰਹਿਣਾ ਹੈ। ਤਾਂ ਤੁਸੀਂ ਦੇਖੋਗੇ ਕਿ ਜਿਹੜੀ ਤੁਹਾਡੀ ਵੇਲ ਹੈ ਉਹ ਪੂਰੀ ਫੀਮੇਲ ਫੁੱਲਾਂ ਨਾਲ ਭਰ ਜੂਗੀ ਤੇ ਜਾਣੀ ਕਿ ਉਹਨੂੰ ਫਲ ਲੱਗਣਗੇ ਤੇ ਉਸ ਦੇ ਵਿੱਚ ਕੋਈ ਕਮੀ ਨਾ ਰਹੇਗੀ। ਜਿਹੜਾ ਇਹ ਤਰੀਕਾ ਹੈ ਬਹੁਤ ਹੀ ਵਧੀਆ, ਕਾਰਗਰ ਤੇ ਸਫਲ ਤਰੀਕਾ ਹੈ ਜੀ, ਤੇ ਤੁਸੀਂ ਵੀ ਆਪਣੇ ਘਰੇ ਇਹ ਬਣਾ ਕੇ ਵਰਤ ਸਕਦੇ ਹੋ। ਤੇ ਹੁਣ ਆਪਾਂ ਕਰਦੇ ਹਾਂ ਜੀ ਵਲੌਗ ਸਮਾਪਤ, ਤੇ ਕੋਈ ਵਧੀਆ ਜਿਹੀ ਨਵੀਂ ਜਾਣਕਾਰੀ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।